ਸ਼੍ਰੀ ਮੁਕੰਦ ਹਰੀ ਨਾਮ ਪ੍ਰਚਾਰ ਸੰਕੀਰਤਨ ਮੰਡਲ ਵੱਲੋਂ ਦੇਵੀ ਤਲਾਬ ਮੰਦਿਰ ਜੰਜ ਘਰ ਵਿਖੇ ਅੱਜ ਕਥਾ ਦਾ ਆਯੋਜਨ ਕੀਤਾ ਗਿਆ ਵਾ। ਇੱਥੇ ਮੈਂ ਦੱਸ ਦੇਵਾਂ ਜ਼ਰੂਰੀ ਆ ਕਿ ਜਿਹੜੀ ਇਹ ਕਥਾ ਪਹਿਲੇ ਸ਼ਿਵਾਲਿਆ ਮੰਦਿਰ ਹੋਣੀ ਸੀ, ਬਾਰਿਸ਼ ਦੇ ਕਾਰਨ, ਕਿਉਂਕਿ ਹੁਣ ਮੌਸਮ ਠੀਕ ਹੋ ਚੁੱਕਾ, ਪਰ ਇਹ ਸਥਾਨ ਬਦਲ ਕੇ ਦੇਵੀ ਤਲਾਬ ਮੰਦਿਰ ਕਰ ਦਿੱਤਾ ਗਿਆ ਵਾ। ਕਥਾ ਹੋ ਰਹੀ ਆ, ਭਗਤ ਜਨ ਨਾਲ ਨੇ, ਗੱਲਬਾਤ ਕਰ ਲੈਂਦੇ ਆ।
ਜੈ ਸ਼੍ਰੀ ਰਾਧੇ ਜੀ, ਜੈ ਸ਼੍ਰੀ ਕ੍ਰਿਸ਼ਨਾ। ਅੱਜ ਜਿਹੜਾ ਕਿ ਭਗਤਮਾਲ ਜੀ ਦੀ ਕਥਾ ਸ਼੍ਰੀ ਗੌਰਦਾਸ ਜੀ ਮਹਾਰਾਜ ਸ਼੍ਰੀ ਧਾਮ ਵਰਿੰਦਾਵਨ ਤੋਂ ਸ਼੍ਰੀ ਮੁਕੁੰਦ ਹਰੀ ਨਾਮ ਪ੍ਰਚਾਰ ਸੰਕੀਰਤਨ ਮੰਡਲ ਦੁਆਰਾ ਕਰਾਈ ਜਿਹੜੀ ਕਥਾ ਵਿੱਚ ਪਧਾਰੇ ਆ। ਕੱਲ ਬਾਰਿਸ਼ ਕਰਕੇ ਥੋੜਾ ਅਪਸੈਟ ਹੋ ਗਿਆ ਸੀ, ਉਹਦੇ ਕਰਕੇ ਜਗ੍ਹਾ ਚੇਂਜ ਕਰਕੇ ਸ਼੍ਰੀ ਦੇਵੀ ਤਲਾਬ ਮੰਦਿਰ ਜੰਜ ਘਰ ਵਿੱਚ ਕਥਾ ਸ਼ੁਰੂ ਹੋ ਗਈ ਹੈ, ਜੋ ਕਿ 3, 4 ਔਰ 5, 6, 4 ਦਿਨ ਭਗਤਮਾਲ ਦੀ ਕਥਾ ਔਰ 7 ਤਰੀਕ ਨੂੰ ਭਜਨ ਸੰਧਿਆ, ਜਿਸ ਵਿੱਚ ਕ੍ਰਿਸ਼ਨ ਦਾਸ ਭੂਟਾਨੀ ਜੀ, ਕ੍ਰਿਸ਼ਨ ਭਈਆ ਸਰਸੇ ਵਾਲੇ, ਜਿਹੜਾ ਕਿ ਭਜਨ ਸੰਧਿਆ ਵਿੱਚ ਰਸ ਬਰਸਾਣਗੇ। ਸਾਰਿਆਂ ਨੂੰ ਅਪੀਲ ਹੈ ਜੀ, ਆ ਸਾਰਿਆਂ ਦੇ ਸਹਿਯੋਗ ਨਾਲ ਹੀ ਇਹ ਸਾਰਾ ਕਾਰਜਕ੍ਰਮ ਹੋਇਆ, ਤੇ ਸਾਰੇ ਵੱਧ ਚੜ੍ਹ ਕੇ ਇਸ ਵਿੱਚ ਹਿੱਸਾ ਲਓ, ਆ ਕੇ ਠਾਕੁਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਸ਼੍ਰੀ ਰਾਧੇ, ਜੈ ਸ਼੍ਰੀ ਕ੍ਰਿਸ਼ਨਾ।
ਜੈ ਸ਼੍ਰੀ ਰਾਧੇ। ਅੱਜ ਸਾਡੇ ਇੱਥੇ ਆਪਣੇ ਪ੍ਰਚਾਰ ਮੰਡਲ ਵੱਲੋਂ ਬਹੁਤ ਹੀ ਵਧੀਆ ਇੱਕ ਪਹਿਲੀ ਵਾਰੀ ਨਕੋਦਰ ਦੇ ਵਿੱਚ ਇਹ ਭਗਤਮਾਲ ਕਥਾ ਕਰਵਾਈ ਜਾ ਰਹੀ ਹੈ, ਜੋ ਕਿ ਆਪਣੇ ਗੌਰਦਾਸ ਜੀ ਮਹਾਰਾਜ ਵਰਿੰਦਾਵਨ ਧਾਮ ਤੋਂ ਪਧਾਰੇ ਹੋਏ ਆ। ਸਾਰੇ ਸ਼ਹਿਰ ਦੇ ਸਹਿਯੋਗ ਨਾਲ ਇਹ ਅਸੀਂ ਮੰਡਲ ਵੱਲੋਂ ਇਹ ਕਰਦੇ ਆ, ਆਪਣਾ ਕੋਈ ਨਾ ਕੋਈ ਪ੍ਰਤੱਖ ਵੀ ਪਰਮਾਤਮਾ ਵੱਲ ਲੋਕਾਂ ਦਾ ਧਿਆਨ ਲੱਗਾ ਰਵੇ। ਸੋ ਸਾਰਿਆਂ ਨੂੰ ਇਸ ਵੱਲੋਂ, ਸਾਡੇ ਵੱਲੋਂ ਸਾਰੇ ਸ਼ਹਿਰ ਨੂੰ ਬਹੁਤ ਬਹੁਤ ਵਧਾਈ। ਜੈ ਸ਼੍ਰੀ ਰਾਧੇ, ਜੈ ਸ਼੍ਰੀ ਰਾਮ।
ਨਕੋਦਰ ਚ ਪਹਿਲੀ ਵਾਰ ਸ਼੍ਰੀ ਮੁਕੰਦ ਹਰੀ ਨਾਮ ਪ੍ਰਚਾਰ ਸੰਕੀਰਤਨ ਮੰਡਲ ਵੱਲੋਂ ਭਗਤਮਾਲ ਕਥਾ ਦਾ ਆਯੋਜਨ ਕੀਤਾ ਗਿਆ, ਜਿਹਦੇ ਵਿੱਚ ਭਗਵਾਨ ਦੀਆਂ ਕਥਾ ਔਰ ਭਗਤ ਔਰ ਭਗਵਾਨ ਦੀਆਂ ਕਥਾ ਦਾ ਵਰਣਨ ਕੀਤਾ ਗਿਆ, ਜੋ ਕਿ ਅਸੀਂ ਅੱਜ ਤੱਕ ਸੁਣੀਆਂ ਨਹੀਂ ਹੁੰਦੀਆਂ। ਇਹਨਾਂ ਦੇ ਮੁਖ ਤੋਂ, ਇਹ ਬ੍ਰਿੰਦਾਵਨ ਤੋਂ ਆਏ ਸਾਡੇ ਗੌਰਦਾਸ ਜੀ ਮਹਾਰਾਜ ਦੇ ਮੁਖ ਤੋਂ ਸੁਣ ਰਹੇ ਹਾਂ, ਜਿਹੜਾ ਅਸੀਂ ਕਦੀ ਸੁਣਿਆ ਤੇ ਵਿਚਾਰ ਵੀ ਨਹੀਂ ਕੀਤਾ ਸੀ। ਤੋਂ ਉਹ ਕਹਿੰਦੇ ਆ, "प्रभु प्रेम के पाले पड़कर प्रभु को नियम बदलते देखा, अपना मान भले टल जाए पर भगत मान नहीं टल सकता।" बोल बांके बिहारी लाल की जय।
ਤੋ ਤਸਵੀਰਾਂ ਤੁਹਾਨੂੰ ਜਿਹੜੀਆਂ ਇਹ ਕਥਾ ਦੀਆਂ ਦਿਖਾ ਰਹੇ ਸੀ, ਦੇਵੀ ਤਲਾਬ ਮੰਦਿਰ ਦੇ ਵਿੱਚ ਇਹ ਕਥਾ ਹੋ ਰਹੀ ਆ। ਪਹਿਲੇ ਜਿਹੜੀ ਸ਼ਿਵਾਲਿਆ ਮੰਦਿਰ ਹੋਣੀ ਸੀ, ਅੱਜ ਜਿਹੜੀ ਇਹ ਕਥਾ ਆ ਦੇਵੀ ਤਲਾਬ ਮੰਦਿਰ ਦੇ ਵਿੱਚ, ਅੱਜ ਪਹਿਲਾ ਦਿਨ ਆ। ਕਿੰਨੇ ਦਿਨ ਤੱਕ ਰਹੇਗੀ ਜੀ, ਇਹ ਵੀ ਦੱਸ ਦਿਓ।
4 ਦਿਨ ਦੀ ਕਥਾ ਹੋਏਗੀ ਜੀ। ਪੰਜਵੇਂ ਦਿਨ ਭਜਨ ਸੰਧਿਆ।
ਕਿੰਨੀ ਤਰੀਕ ਤੋਂ?
3, 4, 5, 6, 4 ਦਿਨ ਕਥਾ 6 ਤਰੀਕ ਤੱਕ। 7 ਤਰੀਕ ਨੂੰ ਭਜਨ ਸੰਧਿਆ, ਜਿਸ ਵਿੱਚ ਕ੍ਰਿਸ਼ਨ ਦਾਸ ਭੂਟਾਨੀ ਜੀ ਸਰਸਾ ਵਾਲੇ ਪਧਾਰਨਗੇ।
7 ਤਰੀਕ ਤੱਕ, ਯਾਨੀ ਕਿ 7 ਤਰੀਕ ਤੱਕ ਜਿਹੜੀ ਇੱਥੇ ਕਥਾ ਚੱਲੇਗੀ ਔਰ ਸੰਕੀਰਤਨ ਹੋਵੇਗਾ। ਤੁਸੀਂ ਵੀ ਜ਼ਰੂਰ ਆਓ ਦੇਵੀ ਤਲਾਬ ਮੰਦਿਰ ਜੰਜ ਘਰ ਵਿਖੇ, ਕਥਾ ਦਾ ਆਨੰਦ ਮਾਣੋ ਔਰ ਸੰਕੀਰਤਨ ਦਾ ਆਨੰਦ ਮਾਣੋ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar News, ਨਕੋਦਰ।